ਤੇ ਕਿ ਨਾਮ ਤੁਸੀਂ ਸਰਜੀਤ ਸਿੰਘ ਜੀ ਮੇਰਾ ਨਾਮ ਬਸਤੀ ਚਮੜੇ ਵਾਲੇ ਸਾਡੀ ਜੀ ਸੰਮਨ ਤੇ ਇਹ ਜੀ ਪਾਣੀ ਦਾ ਵਧ ਰਿਹਾ ਇਹ ਜੀ ਪਾਣੀ ਕੱਲ ਦਾ ਵਧ ਰਿਹਾ ਤੇ ਸਵੇਰ ਇੱਥੇ 6 ਵੇ ਦੇ ਇਥੇ ਆ ਗਿਆ ਕੋਈ ਪ੍ਰਸ਼ਾਸਨ ਨਹੀਂ ਆਇਆ ਕੋਈ ਕੁਝ ਨਹੀਂ ਇਥੇ ਬੰਦਾ ਪਹੁੰਚਿਆ ਜੀ ਇਹ ਜ਼ਿੰਮੇਦਾਰ ਆਪ ਦਾ ਪੱਲੋ ਖਰਚਾ ਕਰਕੇ ਮਸ਼ੀਨ ਲਾ ਕੇ ਟਰਾਲੀਆਂ ਟੁਰੇ ਲਾ ਕੇ ਹੀ ਲੱਗਿਆ ਸਾਰੇ ਜੀ ਤੇ ਜੇ ਇਹ ਬੰਨ ਆਰਜੀ ਬੰਨ ਦੇ ਕੇ ਪਿੱਛੇ ਬੰਨ ਵੱਜਿਆ ਇਹ 2023 ਚੁੱਟ ਗਿਆ ਸੀ ਉਹ ਸਾਰਾ ਏਰੀਆ ਬਚਾਇਆ ਹੈ ਉਹਦੇ ਪਿੱਛੇ ਕਿਸੇ ਨੇ ਪੁੱਛਿਆ ਸੀ ਜੀ ਇਹਦਾ ਛੋਟਾ ਜਿਹਾ ਬਣਿਆ ਕਿੰਨਾ ਹੋ ਗਿਆ ਕਸ਼ਮੀਰ ਪਾਚ ਜਾਂਦੀ ਆ ਕਿ ਕਿੰਨੀ ਬਚੀ ਰਹੀ ਹੈ ਇਹ ਇਧਰ 2000 ਕਿੱਲਾ ਇਹ 1500 ਕਿੱਲਾ ਦਾ ਕਰੀਬੇ ਇੱਥੇ ਥੱਲੇ ਨੀਵੇਂ ਨੇ ਪੈ ਜਾਂਦਾ ਤੇ 2000 ਕਿੱਲਾ ਬਣ ਜਾਂਦਾ ਏਰੀਆ ਸਾਰਾ ਜੀ ਇਧਰ ਵੀ ਜੀ ਇਹਦਾ ਛੋਟਾ ਜਿਹਾ ਬਣਿਆ ਜਾ ਛੋਟੇ ਬਣਾ ਜੇ ਜੋ ਉੱਪਰ ਵਾਲਾ ਬਾਜੇ 2500 ਕਿੱਲਾ ਵਾਜਦਾ ਜੀ ਸਾਰਾ ਕੋਈ ਪ੍ਰਸ਼ਾਸਨ ਜਾਂ ਕੋਈ ਵਿਧਾਇਕ ਪਹੁੰਚਿਆ ਹੈ ਕੋਈ ਨਹੀਂ ਪਹੁੰਚਿਆ ਵੀਰ ਜੀ ਇੱਥੇ ਜੀ ਕਾਰ ਨਹੀਂ ਲੱਗੀ ਇਹ ਸਾਰੇ ਲਈ ਇੱਥੇ ਜੀ ਕੀ ਮੰਗ ਕੀ ਕਰਦੇ ਆਂ ਅੰਨਾਂ ਨੇ ਵੀ ਉਸ ਹਾਂ ਜੀ ਜੀ ਬਚਣਾ ਚਾਹੀਦਾ ਜੀ ਲੋਰੀ ਜੀ ਤੇ ਲੋਚਾ ਵੀ ਸਾਨੂੰ ਜ਼ਰੂਰੀ ਚਾਹੀਦੀ ਨੇ ਅਗਲੇ ਪਾਸੇ ਟਾਫੂ ਚੌਂਕੀ ਕੋਲ ਤੇ ਕਿਤੇ ਵੀ ਗੱਲ ਕਰਕੇ ਲਗਾਤਾਰ ਢਾਹ ਲੱਗ ਰਹੀ ਸੀ ਕਿ ਜੀ ਹਾਂ ਜੀ ਜੀ ਕੱਪੜੇ ਕੁੱਪੇ ਜਾਂ ਲੋਸਾ ਬੱਦੀਆਂ ਨੇ ਨਹੀਂ ਜੀ ਬੱਦੀਆਂ ਜੀ ਕੋਈ ਨਹੀਂ ਸਾਡੇ ਕੋਲ ਬੜਾ ਨਹੀਂ ਬੱਦੀਆਂ ਜੀ ਹੁਣ ਹੜ੍ਹ ਆਉਦੇ ਨੇ ਕਿ ਬੰਨਾਂ ਨੁਕਸਾਨ ਹੋਏਗਾ ਬੰਦੋ ਵੱਡੇ ਨੂੰ ਉਹ ਜੀ ਆਈ ਢਾਹ ਇਧਰ ਨਹੀਂ ਆਉਣੀ ਸਿੱਧੀ ਦਾ ਦੋਲਤਰਫ ਚੌਂਕੀ ਵਾਲ ਨੂੰ ਸਿੱਧੀ ਹਾਂ ਜੀ ਜੀ ਉਸ ਤੋਂ ਬਾਅਦ ਫਿਰ ਜਿਲ੍ਹੇ ਦੇ ਅਨਸਾਰ ਪਹੁੰਚ ਗਿਆ ਤੇ ਪਾਣੀ ਟੁੱਟ ਗਿਆ ਤੇ ਸਿੱਧਾ ਫਰੋਇਪੁਰ ਪਹਿਲੇ ਡੁੱਬ ਜਾਣੇ ਤੇ ਪਿੰਡੂ ਤਾਂ ਬ ਅਹੀਂ ਤੇ ਪੈਣਾ ਜੀ ਉਹਲਾ ਬੰਨ ਬਾਜੇ ਜਿਹੜਾ ਆਰ ਪੀ ਸੀ ਬੰਨਿਆ ਜੀ ਵੀਦਾਰਾ ਬੰਨ। ਇਧਰੋਂ ਆਨੂ ਲੈ ਕੇ ਮੁੱਠਿਆਂ ਵਾਲੇ ਤਿੱਕਰ ਹਾਰਾ ਤੋੜ। ਬਸਤੀ ਰਾਮ ਲਾਲ ਵਾਲਾ, ਚੌਂੜਿਆਂ ਵਾਲੇ ਬਸਤੀ ਸਭ ਬਾਜੇ ਕੇ ਤੱਕੀ। ਤੇ ਸੁਲਤਾਨ ਵਾਲਾ ਏਰੀਆ ਸਭ ਬਚ ਸਕਦਾ ਜੀ। ਵੀਰ ਜੀ ਇਸ ਬੰਨ ਦੇ ਨਾਲ ਕਿੰਨਾ ਜਿਹੜਾ ਨਕਸ਼ਾ ਉਹ ਕਦੋਂ ਦਾ ਪਾਣੀ ਦਾ ਪੱਧਰ ਜਿਹੜਾ 7 ਵਜੇ ਦਾ ਵਧਣਾ ਸ਼ੁਰੂ ਹੋਇਆ। ਵੀਰ ਜੀ ਇਹ ਪਾਣੀ ਦਾ ਪੱਧਰ ਜਿਹੜਾ ਏ ਕੱਲ ਸਵੇਰ ਤੋਂ ਪਾਣੀ ਦਾ ਪੱਧਰ ਵਧਣਾ ਸ਼ੁਰੂ ਹੋਇਆ ਹੈ। ਤੇ ਅੱਜ ਅਸੀਂ ਇਹ ਐਡਵਾਂਸ ਬੰਨ ਤੇ ਮਿੱਟੀ ਪਾਉਣੀ ਸ਼ੁਰੂ ਕੀਤੀ। ਲਗਭਗ ਸਵੇਰ ਤੋਂ ਅਸੀਂ ਲੱਗੇ ਉਹਨਾਂ ਦੇ ਤੱਕ ਹਾਰ ਗਏ ਸਾਡੇ ਤੋਂ ਪਾਣੀ ਜਿਹੜਾ ਕੰਟਰੋਲ 'ਚ ਨਹੀਂ ਆ ਰਿਹਾ ਆ ਰਿਹਾ ਤੇ ਅਸੀਂ ਸਾਰੇ ਹਾਰ ਚੁੱਕੇ ਹਾਂ ਬੰਨ ਨਹੀਂ ਸਾਡੇ ਤੋਂ ਸੈਟਿੰਗ ਨਹੀਂ ਆ ਰਹੀ ਤੇ ਕਿੰਨਾ ਕੋਹਨਤਾ ਕਿ ਇਹ ਗੱਲ ਕਰੀ ਪਿੱਛੇ ਕਿੰਨਾ ਨੁਕਸਾਨ ਹੋ ਗਿਆ ਉਹ ਇਹ ਪਾਣੀ ਦੇ ਨਾਲ ਲਗਭਗ 1000 ਕਿੱਲੇ ਦੇ ਲਗਭਗ ਡੁੱਬ ਚੁੱਕਾ ਹੈ ਇਹ 2000 ਕਿੱਲੇ ਦੇ ਤੇ ਲਗਭਗ ਇਹ ਜਿਹੜਾ ਬੰਨ ਬਚਾਉਂਦਾ ਹੈ ਜੇ ਇਹਨਾਂ ਕੋਈ ਬੰਨ ਜਿਹੜਾ ਪਬਲਿਕ ਨੇ ਆਪਦੇ ਵੱਲ ਬੰਨਿਆ ਜੇ ਬਚਦਾ ਤਾਂ ਇਹ 1000 ਕਿੱਲੇ ਤੋਂ ਉੱਪਰ ਜਿਹੜਾ ਬਚ ਸਕਦਾ ਹੈ 2007 ਤੋਂ ਜ਼ਿੰਮੇਦਾਰ ਆਪ ਬੰਨ ਬੰਦੇ ਸੀ ਆਰਜੀ ਇੱਕ ਦੋ ਵਾਰ ਜ਼ਿਮੀਦਾਰਾਂ ਨੇ ਇਹਦਾ ਬੈਨੀਫਿਟ ਵੀ ਲਿਆ ਸਾਡਾ ਬਚਤ ਹੋਈ ਏ ਪਰ 2023 ਦੇ ਵਿੱਚ ਜਦੋਂ ਹੜ ਆਇਆ ਏ ਇਹ ਸਾਡਾ ਬੰਨ ਜਿਹੜਾ ਸਾਰਾ ਹੜ ਗਿਆ ਨਾਮੋ ਨਿਸ਼ਾਨ ਮਟਾਤਾ ਸਾਡੇ ਇਸ ਬੰਨ ਦਾ ਤੇ ਹੁਣ ਅਸੀਂ 2023 ਦਾ ਜਿਹੜਾ ਸਾਡਾ ਬਜਟ ਆ ਨਾ ਉਹ ਜ਼ਿਮੀਦਾਰ ਦਾ ਖਰਾਬ ਹੋ ਗਿਆ ਹੁਣ ਤਾਂ ਸਾਡੇ ਕੋਲੇ ਇੱਕ ਆਖਰੀ ਉਮੀਦ ਆ ਇਹ ਬੰਨ ਇਹ ਬੰਨ ਅਸੀਂ ਲਾ ਰਹੇ ਇਹ ਉਮੀਦ ਵੀ ਅਸੀਂ ਇਸ ਉਮੀਦ ਤੋਂ ਹੀ ਹਾਰ ਚੁੱਕੇ ਆ ਲੱਗਾ ਤਾਂ ਫਿਰ ਦੇ ਲੱਗੇ ਕੀ ਕਰ ਲਵਾਂ ਹੋਰ ਫਿਰ ਬਕਸੇ ਤੋਂ ਹੋ ਗਈ ਬਸ ਪਾਣੀ ਦਾ ਫਲੋ ਜਿਆਦਾ ਵੱਧ ਗਿਆ ਏ ਜਿੰਨਾ 150 ਫੁੱਟ ਦਾ ਪਾੜ ਸੀ ਉਹ ਤਾਂ ਅਸੀਂ ਭਰ ਲਿਆ ਪਰ ਪਾਣੀ ਅੱਗੇ ਵਧਦਾ ਜਾ ਰਿਹਾ ਅੱਗੇ ਕੱਟ ਲਾ ਰਿਹਾ ਜ਼ਮੀਨ ਨੂੰ ਸਾਡੇ ਕੋਲੇ ਇੰਨੇ ਪ੍ਰਬੰਧ ਨਹੀਂ ਹੈਗੇ ਇੰਨੀ ਮਸ਼ੀਨਰੀ ਨਹੀਂ ਹੈਗੀ ਵੀ ਅਸੀਂ ਬੰਨ ਨੂੰ ਬਚਾ ਸਕੀਏ ਸਾਡੇ ਕੋਲੇ ਗੱਟੇ ਨਹੀਂ ਹੈਗੇ ਸਾਡੇ ਕੋਲੇ ਕ੍ਰੇਟਸ ਨਹੀਂ ਹੈਗੇ ਕੀ ਮੰਗ ਕੀ ਕਰਦੇ ਮੰਗ ਪ੍ਰਸ਼ਾਸਨ ਸਾਹ ਮਦਦ ਕਰੇ ਇੱਥੇ ਆਣ ਕੇ